S B I ਦੇ ਗ੍ਰਾਹਕਾਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਅੱਜ ਤੋਂ A T M ਤੋਂ ਪੈਸੇ ਕਢਵਾਉਣ ਦੇ ਲਈ ਵਾਧੂ ਚਾਰਜ ਦੇਣਾ ਪਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗੇਸ਼ਰੀ। ਤਾਂ ਅੱਜ ਦੱਸਦੇ ਕਿ ਅੱਜ ਤੋਂ ਹੀ S B I ਜਿਹੜੇ ਕਿ ਗ੍ਰਾਹਕ ਨੇ, ਜੇਕਰ ਤੁਸੀਂ S B I ਦੇ ਗ੍ਰਾਹਕ ਹੋ, ਉਹ ਬੈਂਕ ਯੂਜ਼ ਕਰਦੇ ਹੋ, ਤਾਂ A T M ਤੋਂ ਜੇਕਰ ਤੁਸੀਂ ਪੈਸਾ ਕਢਵਾਓਗੇ ਤਾਂ ਉਸ ਦਾ ਤੁਹਾਨੂੰ ਵਾਧੂ ਚਾਰਜ ਦੇਣਾ ਪਵੇਗਾ। ਪੂਰੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਜੇਕਰ ਤੁਸੀਂ ਸਟੇਟ ਬੈਂਕ ਆਫ ਇੰਡੀਆ ਯਾਨੀ ਕਿ S B I ਦੇ ਗ੍ਰਾਹਕ ਹੋ ਤਾਂ ਤੁਹਾਡੇ ਲਈ ਇੱਕ ਬਹੁਤ ਵੱਡੀ ਖਬਰ ਹੈ, ਬਹੁਤ ਵੱਡੀ ਅਪਡੇਟ ਜਿਹੜੀ ਕਿ ਕਹਿ ਸਕਦੇ ਹਾਂ, ਕਿਉਂਕਿ ਸਟੇਟ ਬੈਂਕ ਆਫ ਇੰਡੀਆ ਨੇ ਆਪਣੇ A T M transaction ਚਾਰਜਾਂ ਦੇ ਵਿੱਚ ਬਦਲਾਵ ਕੀਤਾ ਹੈ, ਸੋਧ ਕੀਤੀ ਹੈ। ਯਾਨੀ ਕਿ ਮੁਫਤ ਟ੍ਰਾਂਜੈਕਸ਼ਨ ਲਿਮਿਟ ਪੂਰੀ ਹੋਣ ਤੋਂ ਬਾਅਦ ਬੈਂਕ ਨੇ A T M ਦੀ ਵਰਤੋਂ ਕਰਨ ਦੇ ਲਈ ਚਾਰਜ ਵਧਾ ਦਿੱਤੇ ਨੇ। ਇਸ ਦਾ ਮਤਲਬ ਇਹ ਹੈ ਕਿ ਜੇਕਰ ਤੁਸੀਂ S B I ਦੇ ਗ੍ਰਾਹਕ ਹੋ ਤਾਂ ਮਹੀਨਾਵਾਰ ਨਕਦੀ ਕਢਵਾਉਣ ਦੀ ਲਿਮਿਟ ਪੂਰੀ ਹੋਣ ਤੋਂ ਬਾਅਦ ਤੁਹਾਡੇ ਤੋਂ ਦੂਜੇ ਬੈਂਕ ਦੇ A T M ਤੋਂ ਹਰੇਕ ਨਕਦੀ ਕਢਵਾਉਣ ਦੇ ਲਈ ਤੇਈ ਰੁਪਏ G S T ਸਮੇਤ ਅਤੇ ਬੈਲੈਂਸ ਚੈੱਕ ਵਰਗੇ ਨਾਨ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਦੇ ਲਈ ਗਿਆਰਾਂ ਰੁਪਏ ਵਸੂਲੇ ਜਾਣਗੇ। ਤਾਂ ਬਹੁਤ ਸਾਰੇ ਲੋਕ ਬੈਂਕਾਂ ਦੀਆਂ ਲੰਬੀਆਂ ਕਤਾਰਾਂ ਤੋਂ ਬਚਣ ਦੇ ਲਈ A T M ਦੀ ਵਰਤੋਂ ਕਰਦੇ ਨੇ ਤੇ S B I ਦਾ ਇਹ ਨਵਾਂ ਨਿਯਮ ਗ੍ਰਾਹਕਾਂ ਨੂੰ ਵੱਡਾ ਝਟਕਾ ਦੇ ਸਕਦਾ ਹੈ। ਬੈਂਕ ਨੇ ਇਹਨਾਂ ਆਟੋਮੈਟਿਕ ਡਿਪੋਜ਼ਿਟ ਕਮ ਵਿਦਡਰਾਅ ਮਸ਼ੀਨਾਂ ਦੀ ਵਰਤੋਂ ਦੇ ਲਈ ਫੀਸਾਂ ਵਧਾ ਦਿੱਤੀਆਂ ਨੇ। ਯਾਨੀ ਕਿ ਜੇਕਰ ਗੱਲ ਕੀਤੀ ਜਾਵੇ ਕਿ ਉਹ ਕਿਹੜੇ ਅਕਾਊਂਟਸ ਦੇ ਉੱਤੇ ਲਾਗੂ ਹੋਣਗੇ ਬਦਲਾਵ, ਤਾਂ ਪਹਿਲਾਂ ਫ੍ਰੀ ਲਿਮਿਟ ਤੋਂ ਬਾਅਦ ਨਕਦੀ ਕਢਵਾਉਣ ਦੇ ਲਈ ਇੱਕੀ ਰੁਪਏ ਲੱਗਦੇ ਨੇ ਲੱਗਦੇ ਸੀਗੇ ਤੇ G S T ਦੇ ਨਾਲ ਇਹ ਹੁਣ ਤੇਈ ਰੁਪਏ ਹੋ ਗਈ ਹੈ। ਤੇ ਨਾਨ ਫਾਈਨੈਂਸ਼ੀਅਲ ਲੈਣ ਦੇਣ ਜਿਵੇਂ ਕਿ ਬੈਲੈਂਸ ਪੁੱਛਗਿੱਛ ਜਾਂ ਫਿਰ ਮਿਨੀ ਸਟੇਟਮੈਂਟ ਦੀ ਕੀਮਤ ਹੁਣ ਗਿਆਰਾਂ ਰੁਪਏ ਹੋਵੇਗੀ। ਇਸ ਦੀ ਕੀਮਤ ਵਾਧੇ ਦਾ ਬੇਸਿਕ ਸੇਵਿੰਗਸ ਬੈਂਕ ਡਿਪੋਜ਼ਿਟ ਖਾਤਿਆਂ, S B I A T M ਦੀ ਵਰਤੋਂ ਕਰਨ ਵਾਲੇ S B I debit card ਧਾਰਕਾਂ ਜਾਂ ਫਿਰ ਕਿਸਾਨ ਕ੍ਰੈਡਿਟ ਕਾਰਡ ਜੋ ਕਿ ਕ੍ਰੈਡਿਟ ਕਾਰਡ ਖਾਤਿਆਂ ਦੇ ਉੱਤੇ ਕੋਈ ਅਸਰ ਨਹੀਂ ਪਵੇਗਾ। ਇੱਕ ਜੇਕਰ ਗੱਲ ਕੀਤੀ ਜਾਵੇ ਕਿ S B I ਨੇ ਇਹ ਫੈਸਲਾ ਕਿਉਂ ਲਿਆ ਗਿਆ ਹੈਗਾ, ਤੁਹਾਨੂੰ ਦੱਸ ਦਈਏ ਕਿ S B I ਨੇ ਹਾਲ ਹੀ ਦੇ ਵਿੱਚ ਇੰਟਰਚੇਂਜ ਫੀਸਾਂ ਦੇ ਵਿੱਚ ਵਾਧੇ ਕਾਰਨ ਲੈਣ ਦੇਣ ਦੇ ਖਰਚੇ ਵਧਾਉਣ ਦਾ ਫੈਸਲਾ ਕੀਤਾ ਹੈ ਤੇ ਨਵੇਂ ਨਿਯਮਾਂ ਦੇ ਤਹਿਤ S B I ਬਚਤ ਖਾਤਾ ਧਾਰਕਾਂ ਨੂੰ ਦੂਜੇ ਬੈਂਕਾਂ ਦੇ A T M ਦੇ ਉੱਤੇ ਪ੍ਰਤੀ ਮਹੀਨਾ ਪੰਜ ਮੁਫਤ ਲੈਣ ਦੇਣ ਮਿਲਦੇ ਰਹਿਣਗੇ, ਪਰ ਇਸ ਸੀਮਾ ਤੋਂ ਵੱਧ ਨਕਦੀ ਕਢਵਾਉਣ ਦੇ ਉੱਤੇ ਹੁਣ ਤੇਈ ਪਲੱਸ G S T ਲੱਗੇਗਾ ਅਤੇ ਬੈਲੈਂਸ ਚੈੱਕ ਜਾਂ ਫਿਰ ਮਿਨੀ ਸਟੇਟਮੈਂਟ ਵਰਗੇ ਗੈਰ ਵਿੱਤੀ ਲੈਣ ਦੇਣ ਦੇ ਉੱਤੇ ਗਿਆਰਾਂ ਪਲੱਸ G S T ਲੱਗੇਗਾ। ਇਹ ਉਹਨਾਂ ਲੋਕਾਂ ਦੇ ਲਈ ਸਮੱਸਿਆਵਾਂ ਪੈਦਾ ਕਰ ਸਕਦਾ ਹੈ ਜੋ ਅਕਸਰ A T M ਤੋਂ ਪੈਸੇ ਕਢਵਾਉਂਦੇ ਨੇ ਜਾਂ ਫਿਰ ਜਮ੍ਹਾਂ ਕਰਾਉਂਦੇ ਨੇ। ਖਰਚੇ ਵੱਧ ਰਹੇ ਨੇ, ਇਸ ਲਈ ਸਾਵਧਾਨ ਰਹਿਣਾ ਸਭ ਤੋਂ ਵਧੀਆ ਵਿਕਲਪ ਮੰਨਿਆ ਜਾ ਰਿਹਾ ਹੈ।